ਕਿਰਦਾਰ ਕੁਸ਼ੀ, ਜਿੰਨਾਂ ਦਾ ਆਪਣਾ ਕੋਈ ਕਿਰਦਾਰ ਨਹੀਂ ਨਾ ਹੁੰਦਾ, ਉਹ ਦੂਜੇ ਦੀ ਕਿਰਦਾਰ ਕੁਸ਼ੀ ਕਰਦੇ ਆ। ਆ ਕੁਝ ਕੁ ਲਗੌੜਾਂ ਨੇ ਭਾਈ ਮਹਿਰੋਂ ਦੀ ਫੋਟੋ ਚੱਕ ਕੇ ਪਾਤੀ। ਉਹਨਾਂ ਲਗੌੜਾਂ ਨੂੰ ਇਹ ਨਹੀਂ ਪਤਾ ਕਿ ਇਹ ਉਹਨੇ ਭੈਣ ਬਣਾਈ ਹੋਈ ਹੈ ਤੇ ਉਹ ਭੈਣ ਇਹਨੂੰ ਭਾਈ ਮੰਨਦੀ ਆ। ਤੇ ਆ ਬ੍ਰਹਮਾਸਤਰ ਨੇ ਨਾ ਅਸਤਰ ਛੱਡਤਾ। ਫਿਰ ਸੁਣੋ ਵੀਡੀਓ ਤੇ ਫਿਰ ਗੱਲ ਕਰਦੇ ਆ, ਸ਼ੇਅਰ ਜ਼ਰੂਰ ਕਰਿਓ।
ਅਕਲ ਦਾ ਜਨਾਜ਼ਾ ਤਾਂ ਉਦੋਂ ਕੱਢ ਦਿੰਦੇ ਨੇ ਜਦੋਂ ਆਹ ਫੋਟੋ ਜਿਹੜੀ ਆ ਐਡਿਟ ਕਰਕੇ ਪਾ ਦਿੰਦੇ ਨੇ। ਨਾ ਇਹਨਾਂ ਨੂੰ ਇਹ ਪਤਾ ਵੀ ਇਹ ਕੁੜੀ ਹੈ ਕੌਣ ਆ, ਨਾ ਇਹਨਾਂ ਨੂੰ ਕੋਈ ਵਾਹ ਨਾ ਵਾਸਤਾ। ਇਹ ਭੈਣ ਗੁਰਪ੍ਰੀਤ ਕੌਰ ਆ, ਠੀਕ ਆ, ਤੇ ਇਹ ਕੌਰ ਮੂਵਮੈਂਟ ਨਾਂ ਦੀ ਇੱਕ ਪੇਜ ਆ ਜਿਹੜੀ ਇਹ ਸੰਸਥਾ ਚਲਾਉਂਦੀ ਆ, ਠੀਕ ਆ। ਤੇ ਇਹ ਗੁੱਡੀ ਆਲਰੇਡੀ ਮੈਰਿਡ ਆ, ਇਹ ਕੈਨੇਡਾ 'ਚ ਰਹਿੰਦੀ ਆ, ਠੀਕ ਆ। ਤੇ ਇਹ ਜਿਹੜੀਆਂ ਫੋਟੋਆਂ ਤੁਸੀਂ ਯੂਜ਼ ਕਰ ਰਹੇ ਹੋ, ਭੈੜੇ ਭੈੜੇ ਕੈਪਸ਼ਨ ਲਿਖ ਕੇ ਪਾ ਰਹੇ ਹੋ, ਇਹ ਭੈਣ ਗੁਰਪ੍ਰੀਤ ਕੌਰ ਜਦੋਂ ਪੰਜਾਬ ਦੇ ਵਿੱਚ ਇਹਨਾਂ ਫੈਮਲੀਜ਼ ਨੂੰ ਮਿਲਣ ਦੇ ਲਈ ਆਈ ਸੀ ਕੈਨੇਡਾ ਤੋਂ, ਇਹ ਉਸ ਟਾਈਮ ਖਿੱਚੀਆਂ ਗਈਆਂ ਫੋਟੋਆਂ ਨੇ ਇਹ, ਠੀਕ ਹੈ ਨਾ। ਤੇ ਕੌਰ ਮੂਵਮੈਂਟ ਦੇ ਨਾਲ ਰਿਲੇਟਡ ਜਿਹੜੇ ਘਰਾਂ ਦੇ ਵਿੱਚ ਡੋਮੈਸਟਿਕ ਵਾਇਲੈਂਸ ਦੇ ਕੇਸ ਹੁੰਦੇ ਸੀਗੇ, ਉਹਨਾਂ ਨੂੰ ਡੀਲ ਕਰਦਾ ਸੀ ਵੀਰ ਅੰਮ੍ਰਿਤਪਾਲ ਸਿੰਘ ਮਹਿਰੋਂ। ਪੰਜਾਬ ਦੀ ਜਿਹੜੀ ਸੇਵਾ ਸੀਗੀ, ਉਸ ਚੀਜ਼ ਨੂੰ ਮੈਨੇਜ ਕਰਦਾ ਸੀ ਅੰਮ੍ਰਿਤਪਾਲ ਸਿੰਘ ਮਹਿਰੋਂ। ਤੇ ਅੰਮ੍ਰਿਤਪਾਲ ਸਿੰਘ ਮਹਿਰੋਂ ਨੂੰ ਭੈਣ ਗੁਰਪ੍ਰੀਤ ਕੌਰ ਭਰਾ ਲਿਖਦੀ ਆ, ਤੇ ਭੈਣ ਭਰਾ ਦਾ ਰਿਸ਼ਤਾ ਆ ਇਹ, ਜਿਹਨੂੰ ਤੁਸੀਂ ਗੰਦ ਪਾਇਆ ਹੋਇਆ। ਬਾਕੀ ਜੋ ਚੀਜ਼ਾਂ ਹੋਣਗੀਆਂ ਅੱਗੇ, ਉਹ ਸੰਗਤ ਦੇ ਆਪੇ ਹੀ ਸਾਰਾ ਕੁਝ ਸਾਹਮਣੇ ਆ ਜਾਣਾ ਆ। ਸਾਨੂੰ ਕੋਈ ਬਹੁਤਾ ਬੋਲਣ ਦੀ ਲੋੜ ਨਹੀਂ ਹੈਗੀ। ਨਾ ਤਾਂ ਮੈਂ ਕਿਸੇ ਨੂੰ ਸਫਾਈਆਂ ਦੇਣੀਆਂ ਨਾ ਕੁਛ, ਸਿਰਫ ਇੰਨੀ ਗੱਲ ਦੱਸਣੀ ਸੀ ਵੀ ਕਿਰਪਾ ਕਰਕੇ ਆ ਭੈਣ ਦੀ ਫੋਟੋ ਐਡਿਟ ਕਰਨੀ ਜਿਹੜੀ ਆ ਇਹ ਬੰਦ ਕਰ ਦਿਓ। ਸ਼ਰਮ ਨੂੰ ਹੱਥ ਮਾਰ ਲਓ, ਤੁਹਾਡੇ ਵੀ ਘਰ 'ਚ ਮਾਵਾਂ ਭੈਣਾਂ ਹੋਣੀਆਂ। ਬਾਕੀ ਸਾਡੀਆਂ ਤਾਂ ਜਿਹੜੀਆਂ ਤੁਸੀਂ ਫੋਟੋਆਂ ਵੀਡੀਓ ਬਣਾਈ ਜਾਂਦੇ ਹੋ, ਬਣਾਈ ਜਾਂਦੇ ਹੋ, ਘੱਟੋ ਘੱਟ ਆਹ ਭੈਣ ਨੂੰ ਹੀ ਬਖਸ਼ ਦਿਓ। ਤੇ ਅਖੀਰ ਦੇ ਵਿੱਚ ਗੱਲ ਇੰਨੀ ਕਹਿਣੀ ਆ, ਨਾ ਦਬੇ ਆ ਨਾ ਦਬਾਂਗੇ। ਗਰੁੱਪ ਕੌਮ ਦੇ ਰਾਖੇ ਪਹਿਲਾਂ ਵੀ ਚੜ੍ਹਦੀ ਕਲਾ ਸੀ, ਗਰੁੱਪ ਕੌਮ ਦੇ ਰਾਖੇ ਅੱਜ ਵੀ ਚੜ੍ਹਦੀ ਕਲਾ 'ਚ ਆ, ਤੇ ਗਰੁੱਪ ਕੌਮ ਦੇ ਰਾਖੇ ਅੱਗੇ ਵੀ ਚੜ੍ਹਦੀ ਕਲਾ 'ਚ ਹੀ ਰਹੂਗਾ।
ਹੋ ਵੈਲੀਆਂ ਨੇ ਕਰ ਲਈ ਸਲਾਹ, ਕੱਲਾ ਟੱਕਰੇ ਤੇ ਘੇਰ ਮਾਰਨਾ। ਹੋ ਗਿੱਦੜਾਂ ਦਾ ਸੁਣਿਆ ਗਰੁੱਪ ਫਿਰਦਾ, ਹੋ ਕਹਿੰਦੇ ਸ਼ੇਰ ਮਾਰਨਾ।